ਗੁਰੂ ਸਾਹਿਬ ਦੇ ਸਤਿਕਾਰ ਤੇ ਰਾਜਨੀਤੀ ਬੰਦ ਕਰ ਹਰ ਸਿਆਸੀ ਧਿਰ। 328 ਪਾਵਨ ਸਰੂਪਾਂ ਤੇ ਬੋਲੇ ਗਿਆਨੀ ਰਘਬੀਰ ਸਿੰਘ ਜੀ।
ਸਿੰਘ ਸਾਹਿਬ ਜੀ, ਇਹ ਸਿੱਟ ਬਿਠਾਈ ਗਈ ਸੀ, 369, 328 ਸਰੂਪ ਦਾ ਮਾਮਲਾ ਸਾਹਮਣੇ ਆਇਆ ਸੀ। ਇੱਕ ਡੇਰਾ ਹੈ ਜਾਂ ਮਜ਼ਾਰ ਹੈ, ਉਹਦੇ ਬਾਰੇ ਕਾਫੀ ਵਿਵਾਦ ਚੱਲ ਰਿਹਾ। ਕਿਵੇਂ ਦੇਖਦੇ ਹੋ? ਕਿਉਂਕਿ ਬੀਤੇ ਦਿਨੀ ਸਿੰਘ ਸਾਹਿਬ ਵੱਲੋਂ ਤਾਂ ਕਿਹਾ ਗਿਆ ਸੀ ਕਿ ਇਸ ਮਾਮਲੇ ਨੂੰ ਕੋਈ ਰਾਜਨੀਤਿਕ ਨਾ ਬਣਾਇਆ ਜਾ, ਪਰ ਉਸ ਤੋਂ ਬਾਅਦ ਸੁਖਬੀਰ ਬਾਦਲ ਪਹੁੰਚਦੇ ਨੇ, ਕੱਲ੍ਹ ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਜਾ ਕੇ ਆਉਂਦੇ ਨੇ। ਕਿਵੇਂ ਦੇਖਦੇ ਹੋ ਇੱਕ ਡੇਰੇ ਜਾਂ ਮਜ਼ਾਰ ਤੇ ਜਾਣਾ? ਕਿਉਂਕਿ ਗੁਰਦੁਆਰਾ ਸਾਹਿਬ ਵਾਸਤੇ ਨਿਸ਼ਾਨ ਸਾਹਿਬ, ਉੱਥੇ ਜਿਹੜਾ ਨਿਸ਼ਾਨ ਸਾਹਿਬ ਲੱਗਾ, ਉੱਥੇ ਮੋਰ ਦੇ ਖੰਭ ਲੱਗੇ ਹੋਏ ਨੇ, ਸੰਗਤ ਨਹੀਂ ਮੰਨਦੀ।
ਦੇਖੋ, ਇਸ ਤਰ੍ਹਾਂ ਕਿ ਮੈਂ ਸ਼ੁਰੂ ਵਿੱਚ ਜਦੋਂ ਸਿੱਟ ਬਣਨ ਤੋਂ ਪਹਿਲਾਂ ਜਦ FIR ਹੋਈ ਸੀ ਤੇ ਮੈਂ ਉਦੋਂ ਵੀ ਇਹ ਬਿਆਨ ਪ੍ਰੈਸ ਨੂੰ ਦਿੱਤਾ ਸੀ, ਪੁੱਛਣ ਤੇ ਦਿੱਤਾ ਸੀ ਕਿ ਜਿਹੜਾ ਵੀ ਇਹ ਮਾਮਲਾ ਹੈ, ਜਿਸ ਮਾਮਲੇ ਦੇ ਵਿੱਚ FIR ਹੋਈ ਹੈ, 328 ਸਰੂਪ ਜੋ ਗੁਰੂ ਸਾਹਿਬ ਦੇ, ਜੋ ਆਪਾਂ ਕਿਹੜਾ ਸ਼ਬਦ ਵਰਤੀਏ, ਰਸਨਾ ਜਿਹੜੀ ਹੈ ਉਹ ਇਜਾਜ਼ਤ ਨਹੀਂ ਦਿੰਦੀ ਕਿ 328 ਸਰੂਪ ਜਿਹੜੇ ਲਾਪਤਾ ਨੇ, ਜੋ ਪਤਾ ਨਹੀਂ ਹੈ ਕਿ ਸਰੂਪ ਕਿੱਥੇ ਨੇ ਜਾਂ ਉਹਦੇ ਵਿੱਚ ਕੋਈ ਪ੍ਰਬੰਧਕੀ ਮਾਮਲਾ ਹੈ ਜਾਂ ਉਹਦੇ ਵਿੱਚ ਕੋਈ ਗਬਨ ਦਾ ਮਾਮਲਾ ਹੈ, ਜੋ ਵੀ ਹੈ, ਇਹ ਸਾਰਾ ਮਾਮਲਾ ਜਿਹੜਾ ਇਹਦੀ ਸੱਚਾਈ ਜਿਹੜੀ ਹੈ ਇਹ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਹੈ। ਔਰ ਪਿਛਲੇ ਦਿਨ ਜੋ ਪਤਾ ਲੱਗਾ ਕਿ ਜੋ ਰਾਜਾ ਨਾਭਕੰਵਰ ਸਾਹਿਬ ਦਾ ਡੇਰਾ ਹੈ ਬੰਗਿਆਂ ਦੇ ਨੇੜੇ, ਜਿੱਥੇ ਕਿ ਪਤਾ ਲੱਗਾ ਕਿ ਮਰਿਆਦਾ ਵੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਨਹੀਂ ਨਿਭਾਈ ਜਾ ਰਹੀ ਔਰ ਉੱਥੋਂ ਜਿਹੜੇ ਪਾਵਨ ਸਰੂਪ 169 ਦੇ ਕਰੀਬ ਜੋ ਗਿਣਤੀ ਹੈ ਜੋ ਸੁਣੀ ਜਾ ਰਹੀ ਹੈ ਤੇ ਉਹ ਉੱਥੋਂ ਜੋ ਟਰੇਸ ਹੋਏ ਨੇ, ਜੋ ਉੱਥੋਂ ਜਾ ਕੇ ਸਿੱਟ ਨੇ ਪਤਾ ਕੀਤਾ ਹੈ, ਜਿੱਥੇ ਮਰਿਆਦਾ ਨਹੀਂ ਹੈ ਤੇ ਉੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਕਰਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਉੱਥੇ ਜਿਹੜੀ ਕਿ ਗੁਰਦੁਆਰਾ ਸਾਹਿਬ ਦੀ ਮਰਿਆਦਾ ਹੁੰਦੀ ਹੈ, ਉਸ ਹਿਸਾਬ ਨਾਲ ਮਰਿਆਦਾ ਹੈ ਵੀ ਨਹੀਂ ਸਹੀ। ਤੁਸੀਂ ਇੱਕ ਸੰਗਤ ਕਾਫੀ ਇਤਰਾਜ਼ ਕਰਦੇ, ਕੀ ਲੱਗਦਾ ਹੈ ਸ਼੍ਰੀ ਅਕਾਲ ਤਖਤ ਜਾਂ ਐਸਜੀਪੀਸੀ ਉਸ ਨੂੰ ਉਸ ਤੇ ਇੱਕ ਪੜਤਾਲ ਕਰਨੀ ਚਾਹੀਦੀ ਹੈ? ਔਰ ਜਦ ਕਿ ਪਿਛਲੇ ਦਿਨ ਹੀ ਪ੍ਰਧਾਨ ਜਾ ਕੇ ਵੀ ਆਏ ਨੇ ਉੱਥੇ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਜਿਨ੍ਹਾਂ ਨੂੰ ਤਕਰੀਬਨ ਸਾਰੀ ਸੰਗਤ ਜਿਹੜੀ ਹੈ ਉਹ ਫੋਲੋ ਕਰਦੀ ਹੈ, ਮੰਨਦੀ ਹੈ। ਕਿੱਥੇ ਪ੍ਰਕਾਸ਼ ਕੀਤਾ ਜਾ ਸਕਦਾ ਹੈ, ਕਿੱਥੇ ਨਹੀਂ ਕੀਤਾ ਜਾ ਸਕਦਾ, ਜਾਂ ਸਰੂਪ ਦੇਣ ਤੋਂ ਪਹਿਲਾਂ ਉਸ ਜਗ੍ਹਾ ਦਾ ਜਾ ਕੇ ਇੱਕ ਜਿਹੜਾ ਮੁਆਇਨਾ ਹੈ ਉਹ ਕੀਤਾ ਜਾਂਦਾ ਹੈ ਕਿ ਇਹ ਜਗ੍ਹਾ ਤੇ ਪ੍ਰਕਾਸ਼ ਹੋ ਸਕਦੇ ਨੇ, ਨਹੀਂ ਹੋ ਸਕਦੇ, ਜਾਂ ਇੱਥੇ ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ, ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕੀ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ। ਇਹ ਸਾਰਾ ਇੱਕ ਵਿਧੀ ਵਿਧਾਨ ਹੈ, ਉਸ ਵਿਧੀ ਵਿਧਾਨ ਦੇ ਮੁਤਾਬਕ ਹੀ ਇਹ ਸਾਰਾ ਕੁਝ ਜਿਹੜਾ ਇਹ ਹੋਣਾ ਚਾਹੀਦਾ ਹੈ।
ਮੌਜੂਦਾ ਹਾਲਾਤ ਕਿਵੇਂ ਸਹੀ ਹੋ ਸਕਦੇ ਨੇ? ਕਿਉਂਕਿ ਮੌਜੂਦਾ ਹਾਲਾਤ ਬਹੁਤ ਜ਼ਿਆਦਾ ਚਿੰਤਤ ਹੋਏ ਪਏ ਨੇ। ਇੱਕ ਪਾਸੇ ਸਰਕਾਰ 328 ਸਰੂਪ ਮਾਮਲੇ ਨੂੰ ਲੈ ਕੇ ਹੈ ਔਰ ਦੂਜੇ ਪਾਸੇ ਐਸਜੀਪੀਸੀ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ?
ਦੇਖੋ, ਇਹ ਪੋਲੀਟੀਕਲ ਮਾਮਲੇ ਨੇ, ਇਸ ਮਾਮਲੇ ਬਾਰੇ ਤੇ ਮੈਂ ਕੀ ਕਹਿ ਸਕਦਾ, ਪਰ ਮੈਂ ਜ਼ਰੂਰ ਬੇਨਤੀ ਕਰਦਾ ਕਿ ਇਸ ਮਾਮਲੇ ਦੇ ਵਿੱਚ ਰਾਜਨੀਤੀ ਨਾ ਕੀਤੀ ਜਾਏ। ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕੋਈ ਵੀ ਧਿਰ ਹੈ, ਉਹ ਰਾਜਨੀਤੀ ਬਿਲਕੁਲ ਨਾ ਕਰੇ, ਕਿਉਂਕਿ ਗੁਰੂ ਸਾਹਿਬ ਦੇ ਸਤਿਕਾਰ ਦਾ ਮਾਮਲਾ ਹੈ ਔਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮੁੱਚੇ ਮਾਨਵਤਾ ਦੇ ਗੁਰੂ ਨੇ, ਸਮੁੱਚੇ ਦੁਨੀਆ ਦੇ ਲੋਕ ਜਿਹੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਆਸਥਾ ਰੱਖਦੇ ਨੇ। ਇਹਦਾ ਰਾਜਨੀਤੀਕਰਨ ਜਿਹੜਾ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ।
ਸਿੰਘ ਸਾਹਿਬ, ਆਖਰੀ ਸਵਾਲ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ ਨੇ, ਜਥੇਦਾਰ ਨੇ ਕਿਹਾ ਕਿ ਇਸ ਮਾਮਲੇ 'ਚ ਰਾਜਨੀਤੀ ਨਾ ਕੀਤੀ ਜਾਵੇ, ਜੇਕਰ ਕੋਈ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਤੇ ਕਾਰਵਾਈ ਹੋਣੀ ਜ਼ਰੂਰੀ ਹੈ।
ਦੇਖੋ, ਰਾਜਨੀਤੀ ਇਸ ਮਾਮਲੇ ਤੇ ਬਿਲਕੁਲ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਗੁਰੂ ਸਾਹਿਬ ਦੇ ਅਦਬ ਸਤਿਕਾਰ ਦਾ ਮਾਮਲਾ ਹੈ। ਜੇਕਰ ਅਦਬ ਸਤਿਕਾਰ ਦੇ ਵਿੱਚ ਕਮੀ ਹੈ ਤਾਂ ਉਹਨੂੰ ਦੂਰ ਕਰਨਾ ਚਾਹੀਦਾ ਹੈ। ਜਿੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਕੀਤੇ ਜਾਣੇ ਚਾਹੀਦੇ ਨੇ, ਉੱਥੇ ਪ੍ਰਕਾਸ਼ ਕਰਨੇ ਚਾਹੀਦੇ ਨੇ। ਜਿੱਥੇ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਉੱਥੇ ਬਿਲਕੁਲ ਜਿਹੜੇ ਸਰੂਪ ਨੇ ਉਹ ਨਹੀਂ ਦੇਣੇ ਚਾਹੀਦੇ ਔਰ ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਿਆ ਜਾਣਾ ਚਾਹੀਦਾ ਹੈ।